China Door ਬੰਦ ਕਰੋ। China Door ਬੰਦ ਕਰੋ। China Door ਬੰਦ ਕਰੋ। China Door
ਬੰਦ ਕਰੋ।
ਐਂਟੀ ਕ੍ਰਾਈਮ ਐਂਡ ਐਨੀਮਲ ਪ੍ਰੋਟੈਕਸ਼ਨ ਐਸੋਸੀਏਸ਼ਨ ਨੇ ਸਮਾਜ ਸੇਵਕਾਂ ਨਾਲ ਮਿਲ ਕੇ ਚੀਨੀ ਡੋਰ ਦੀ ਵਰਤੋਂ ਬਾਰੇ ਜਾਗਰੂਕਤਾ ਪੈਦਾ ਕੀਤੀ। ਇਸ ਮੌਕੇ ਐਸੋਸੀਏਸ਼ਨ ਦੇ ਚੇਅਰਮੈਨ ਡਾਕਟਰ ਰੋਹਨ ਮਹਿਰਾ ਦੀ ਪ੍ਰਧਾਨਗੀ ਹੇਠ ਇਹ ਮੀਟਿੰਗ ਚੀਨੀ ਡੋਰ ਦੀ ਵਰਤੋਂ ਬਾਰੇ ਜਾਗਰੂਕਤਾ ਪੈਦਾ ਕਰਨ ਅਤੇ ਬਾਈਕਾਟ ਕਰਨ ਲਈ ਕੀਤੀ ਗਈ ਸੀ। ਇਸ ਮੌਕੇ ਬੋਲਦਿਆਂ ਡਾਕਟਰ ਰੋਹਨ ਮਹਿਰਾ ਨੇ ਕਿਹਾ ਕਿ ਚੀਨੀ ਡੋਰ ਲੰਬੇ ਸਮੇਂ ਤੋਂ ਮਨੁੱਖਾਂ ਅਤੇ ਪੰਛੀਆਂ ਦੋਵਾਂ ਦੀਆਂ ਜਾਨਾਂ ਲੈ ਰਹੀ ਹੈ। ਸਰਕਾਰ ਇਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਉਣ ਵਿੱਚ ਅਸਫਲ ਰਹੀ ਹੈ। ਇਸ ਲਈ ਸਰਕਾਰ ਨੂੰ ਚੀਨੀ ਡੋਰ ਦੀ ਵਿਕਰੀ ਨੂੰ ਰੋਕਣ ਲਈ ਹੋਰ ਸਖਤ ਕਦਮ ਚੁੱਕਣੇ ਚਾਹੀਦੇ ਹਨ ਅਤੇ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਪਤੰਗ ਉਡਾਉਣ ਲਈ ਚੀਨੀ ਡੋਰ ਦੀ ਵਰਤੋਂ ਦੀ ਮਹੱਤਤਾ ਬਾਰੇ ਜਾਗਰੂਕ ਕਰਨਾ ਚਾਹੀਦਾ ਹੈ, ਕਿਉਂਕਿ ਇਹ ਪੰਛੀਆਂ ਅਤੇ ਮਨੁੱਖਾਂ ਦੋਵਾਂ ਲਈ ਬਹੁਤ ਨੁਕਸਾਨਦੇਹ ਹੈ। Fire news Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਜਿਹੜੀ China Door ਹੈ, ਨਾ ਤੇ ਸਿਰਫ Amritsar ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਜਿਹੜੀ ਅੱਜ ਵੀ ਵਿਕ ਰਹੀ ਹੈ ਚੋਰੀ ਛਿਪੇ। ਸਰਕਾਰ ਆਪਣੀ ਤੌਰ ਤੇ ਜ਼ੋਰ ਲਾ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਇਹਨੂੰ ਨੱਥ ਪਾਈ ਜਾਏ, ਪਰ ਹਾਲੇ ਵੀ ਜਿਹੜੀ ਹੈ ਸਰਕਾਰ ਨਾਕਾਮ ਹੈ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਹਾਦਸੇ ਅੱਜ ਵੀ ਹੋ ਰਹੇ ਨੇ। ਹਜ਼ਾਰਾਂ ਦੇ ਹਿਸਾਬ ਨਾਲ ਪੰਛੀ ਮਰ ਰਹੇ ਨੇ, ਬੇਜ਼ੁਬਾਨ ਜਿਹੜੇ ਰੋਜ਼ ਦੀ ਰੋਜ਼ ਜਾਨ ਗਵਾ ਰਹੇ ਨੇ, ਲੋਕ ਜਿਹੜੇ ਨੇ ਉਹ ਮਰ ਰਹੇ ਨੇ। ਬਹੁਤ ਸਾਰੇ ਹਾਦਸੇ ਅੱਜ ਵੀ ਜਿਹੜੇ ਹੋ ਰਹੇ ਨੇ। ਤੇ ਇੱਥੇ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹਾਂਗਾ ਵੀ ਹੋਰ ਸਖਤੀ ਜਿਹੜੀ ਵਰਤਣ ਦੀ ਲੋੜ ਹੈ, ਕਿਉਂਕਿ ਇੱਥੇ ਪੂਰਨ ਤੌਰ ਤੇ ਪਾਬੰਦੀ ਚਾਹੀਦੀ ਹੈ। ਚੋਰੀ ਛਿਪੇ ਅੱਜ ਵੀ ਤੁਸੀਂ ਛੋਟੇ ਛੋਟੇ ਬੱਚਿਆਂ ਦੇ ਹੱਥ ਦੇ ਵਿੱਚ ਜਿਹੜੇ ਗੱਟੂ ਵੇਖ ਰਹੇ ਆ, ਤੇ ਇਹਦੇ ਵਿੱਚ ਠੋਸ ਕਦਮ ਜਿਹੜੇ ਆ ਮੈਂ ਕਹਾਂਗਾ ਐਡਮਿਨਿਸਟ੍ਰੇਸ਼ਨ ਨੂੰ ਜਿਹੜੇ ਲੈਣੇ ਚਾਹੀਦੇ ਨੇ। ਇੱਕ ਹੋਰ ਮੈਂ ਚੀਜ਼ ਕਹਿਣਾ ਚਾਹਾਂਗਾ ਕਿ ਇੱਥੇ ਪੇਰੈਂਟਸ ਨੂੰ ਜਿਹੜਾ ਸਭ ਤੋਂ ਜ਼ਿਆਦਾ ਅਵੇਅਰ ਹੋਣ ਦੀ ਲੋੜ ਹੈ। ਅਸੀਂ ਹਰ ਸਾਲ ਕਹਿੰਦੇ ਆ ਕਿ ਇੱਥੇ ਸਿਰਫ ਔਰ ਸਿਰਫ ਅਸੀਂ ਸਰਕਾਰ ਤੇ ਜਾਂ ਪ੍ਰਸ਼ਾਸਨ ਤੇ ਕਿੰਨਾ ਕੁ ਅਸੀਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਸਕਦੇ ਹਾਂ। ਇਹ ਹੁਣ ਸਾਨੂੰ ਆਪਣੀ ਸੋਚ ਚਾਹੀਦੀ ਹੈ ਕਿ ਪੇਰੈਂਟਸ ਜਿਹੜੇ ਅਵੇਅਰ ਹੋਣ, ਤਾਂ ਕਿ ਜਿਹੜੇ ਆਮ ਲੋਕ ਨੇ ਇਸ ਚੀਜ਼ ਦਾ ਸ਼ਿਕਾਰ ਨਾ ਹੋਣ, ਬੱਚਿਆਂ ਨੂੰ ਐਜੂਕੇਟ ਕਰਨ। ਜੇ ਕੋਈ ਘਰ ਬੱਚਾ ਲੈ ਕੇ ਆਂਦਾ ਵਾ ਤੇ ਉਹਨੂੰ ਦੱਸਣਾ ਪੇਰੈਂਟਸ ਦਾ ਫਰਜ਼ ਹੈ ਕਿ ਇਹ ਜਿਹੜੀ ਡੋਰ ਹੈ ਘਾਤਕ ਹੈ। ਇਸ ਡੋਰ ਨਾਲ, ਗੁੱਡੀ ਉਡਾਉਣ ਨਾਲ ਤੁਸੀਂ ਜਿਹੜੇ ਆ ਇੱਕ ਕ੍ਰਿਮੀਨਲ ਬਣ ਜਾਂਦੇ ਹੋ। ਕ੍ਰਿਮੀਨਲ ਕਿੰਨਾ ਦੇ, ਕਾਤਲ ਕਿੰਨਾ ਦੇ ਬਣਦੇ ਹੋ ਤੁਸੀਂ? ਆਮ ਲੋਕਾਂ ਦੇ ਜਿਹੜੇ ਆਪਣੇ ਘਰਾਂ ਨੂੰ ਨਿਕਲਦੇ ਨੇ, ਕੋਈ ਡਿਊਟੀ ਤੇ ਨਿਕਲਦਾ ਵਾ, ਕੋਈ ਸਕੂਲ ਜਾ ਰਿਹਾ, ਕੋਈ ਬੱਚਾ ਹਾਦਸੇ ਦਾ ਸ਼ਿਕਾਰ ਹੁੰਦਾ। ਤੇ ਉਹ ਪੰਛੀ ਜਿਹੜੇ ਹਰ ਸਾਲ ਜਿਹੜੇ ਆ ਲੰਬੇ ਵਾਸਟ ਲੈਵਲ ਤੇ ਜਿਹੜੇ ਇਸ ਚੀਜ਼ 'ਚ, ਕਿਉਂਕਿ ਗੁੱਡੀ ਥੋੜੀ ਦੇਰ ਵਾਸਤੇ ਉੱਡਦੀ ਹੈ, ਲੇਕਿਨ ਜਿਹੜੀ ਡੋਰ ਵ੍ਰਿਕਸ਼ਾਂ ਤੇ ਫਸੀ ਰਹਿ ਜਾਂਦੀ ਹੈ, ਸਾਰਾ ਸਾਲ ਜਿਹੜਾ ਵਾ ਪੰਛੀਆਂ ਨੂੰ ਜਿਹੜਾ ਜ਼ਖਮੀ ਕਰਦੀ ਹੈ, ਪੰਛੀਆਂ ਨੂੰ ਜਿਹੜਾ ਮਾਰਦੀ ਹੈ। ਇਸ ਕਰਕੇ ਅਸੀਂ ਪੇਰੈਂਟਸ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਹੁਣ ਟਾਈਮ ਹੈ ਅਵੇਅਰ ਹੋਣ ਦਾ, ਐਜੂਕੇਟ ਕਰਨ ਦਾ।
ਕੀ ਲੱਗਦਾ ਕਿ ਤਿਉਹਾਰ ਖੁਸ਼ੀਆਂ ਦਾ ਪ੍ਰਤੀਕ ਹੁੰਦੇ ਨੇ, ਪਰ ਇਹ ਖੁਸ਼ੀਆਂ ਮਾਤਮ ਵਿੱਚ ਨਾ ਬਦਲਣ, ਸੋ ਇਹ ਉਪਰਾਲਾ ਘਰ ਤੋਂ ਹੀ ਸ਼ੁਰੂ ਹੋਣਾ ਚਾਹੀਦਾ ਹੈ।
ਬਿਲਕੁਲ ਸਰ, ਅਸੀਂ ਹਰ ਸਾਲ ਜਦੋਂ ਦੀ ਇਹ ਜਿਹੜੀ ਡੋਰ 2015-16 ਤੋਂ ਜਿਹੜੀ ਹੈ, ਜਦੋਂ ਦੀ ਇਹਨੇ ਪੈਰ ਰੱਖਿਆ ਵਾ ਪੰਜਾਬ ਦੇ ਵਿੱਚ, ਅਸੀਂ ਉਦੋਂ ਦਾ ਹੀ, ਚਾਹੇ ਉਹ ਸਰਕਾਰ ਹੈ, ਚਾਹੇ ਅਸੀਂ ਲੋਕਾਂ ਨੂੰ ਐਜੂਕੇਟ ਕਰ ਰਹੇ ਹਾਂ, ਤੇ ਮੁਹਿੰਮ ਜਿਹੜੀ ਹੈ ਸਾਡੀ ਲਗਾਤਾਰ ਜਾਰੀ ਰਹੇਗੀ ਜਿੰਨੀ ਦੇਰ ਤੱਕ ਕੋਸ਼ਿਸ਼ ਕਰਾਂਗੇ ਵੀ ਜਿੰਨੀ ਦੇਰ ਤੱਕ ਲੋਕ ਜਾਗਰੂਕ ਨਾ ਹੋ ਜਾਣ ਜਾਂ ਫਿਰ ਸੁੱਤੀ ਹੋਈ ਸਰਕਾਰ ਜਾਗ ਨਾ ਜਾਏ।
ਬਿਲਕੁਲ।
ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਇਹ ਪ੍ਰੋਟੈਸਟ ਕੀਤਾ ਹੋਇਆ China Door ਬਾਰੇ, ਔਰ ਇਹ ਹਰ ਸਾਲ ਇਹ ਪ੍ਰੋਟੈਸਟ ਸਾਨੂੰ ਕਰਨਾ ਪੈਂਦਾ ਵਾ। ਕਿਉਂ ਕਰਨਾ ਪੈਂਦਾ ਹੈ? ਕਿ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ। ਸੋ ਤੁਸੀਂ ਵੇਖਦੇ ਹੋ ਕਿ ਹਰ ਰੋਜ਼ China Door ਦੇ ਨਾਲ ਕਿੰਨੇ ਇੰਸੀਡੈਂਟ ਹੁੰਦੇ ਆ। ਸੋ ਕਾਨੂੰਨ ਤੇ ਲਾਗੂ ਕੀਤਾ ਇਹਨਾਂ ਨੇ, ਸਜ਼ਾ ਵੀ ਹੈ। ਮੈਂ ਕਹਿੰਦਾ ਕੋਈ ਐਨਵਾਇਰਮੈਂਟ ਐਕਟ ਜਿਹੜਾ ਹੈ, ਉਹਨੂੰ ਹੋਰ ਠੋਸ ਕੀਤਾ ਜਾਵੇ, ਸਖਤ ਕੀਤਾ ਜਾਵੇ, ਤਾਂ ਜੋ ਇਹ ਪੂਰੀ ਤਰ੍ਹਾਂ ਨਕੇਲ ਪਾਈ ਜਾ ਸਕੇ China Door ਦੇ ਉੱਤੇ। ਪ੍ਰਸ਼ਾਸਨ ਹੀ ਨਾਲ ਜਿਹੜਾ ਵਾ, ਪੁਲਿਸ ਪ੍ਰਸ਼ਾਸਨ ਵੀ ਨਾਲ ਮਿਲਿਆ ਵਾ। ਇਸ ਤੋਂ ਬਗੈਰ ਤੇ ਆਪਾਂ ਕੋਈ ਕਹਿ ਨਹੀਂ ਸਕਦੇ ਵੀ China Door ਇਸ ਤਰ੍ਹਾਂ ਹੀ ਵੇਚਦੇ ਨੇ ਕਿ ਇਹ ਨਾਲ ਮਿਲੇ ਨੇ, ਮਿਲੀ ਭਗਤ ਦੇ ਨਾਲ ਹੀ ਸਾਰਾ ਕੰਮ ਹੋ ਰਿਹਾ ਇਹਨਾਂ ਦੇ।
ਮੇਰਾ ਨਾਮ ਲੱਕੀ ਰਾਜ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਇੱਕ ਜਾਗਰੂਕਤਾ ਲਈ ਜਿਹੜਾ ਡਾਕਟਰ ਰੋਹਨ ਜੀ ਵੱਲੋਂ, ਜਿਹੜੇ ਰਾਸ਼ਟਰੀ ਗੋਰਕਸ਼ਾ ਮਹਾਸੰਘ ਦੇ ਚੇਅਰਮੈਨ ਆ, ਉਹਨਾਂ ਵੱਲੋਂ ਹਰ ਸਾਲ ਇੱਕ ਜਾਗਰੂਕ ਮਾਰਚ ਕੱਢਿਆ ਜਾਂਦਾ ਵਾ। China Door ਆ ਜਿਹੜੀ, ਉਹਦਾ ਦੇਖੋ ਕਿੰਨੇ ਮਾੜੇ ਪ੍ਰਭਾਵ ਆ ਜਿਹੜੇ ਸਮਾਜ 'ਚ ਵੇਖਣ ਨੂੰ ਮਿਲ ਰਹੇ ਆ। ਹਰ ਸਾਲ ਜਿਹੜੇ ਆ ਕਈ ਲੋਕ ਜਿਹੜੇ ਆ ਇਹਦੀ ਚਪੇਟ ਵਿੱਚ ਆਉਂਦੇ, ਕਈਆਂ ਦੀ ਮੌਤ ਵੀ ਹੋ ਜਾਂਦੀ ਆ, ਪਰ ਲੋਕ ਫਿਰ ਵੀ ਕਿਤੇ ਨਾ ਕਿਤੇ ਅਵੇਅਰ ਨਹੀਂ ਹੋ ਰਹੇ। ਔਰ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਸਖਤੀ ਕੀਤੀ ਜਾ ਰਹੀ ਆ, ਉਹ ਸਿਰਫ ਕਾਗਜ਼ਾਂ ਦੇ ਵਿੱਚ ਹੀ ਸਖਤੀ ਆ, ਗਰਾਊਂਡ ਲੈਵਲ ਤੇ ਕੋਈ ਸਖਤੀ ਨਹੀਂ ਗੀ। ਸ਼ਰੇਆਮ ਡੋਰ ਵਿਕਦੀ ਆ। ਔਰ ਕੀ ਪ੍ਰਸ਼ਾਸਨ ਦੇ ਨੱਕ ਥੱਲੇ ਜਿਹੜੀਆਂ ਚੀਜ਼ਾਂ ਵਿਕਦੀਆਂ ਵਾ, ਕੀ ਗੱਲ ਪ੍ਰਸ਼ਾਸਨ ਨੂੰ ਨਹੀਂ ਪਤਾ? ਖਾਨਾ ਪੂਰਤੀ ਲਈ ਜਿਹੜਾ ਥੋੜਾ ਬਹੁਤਾ ਜਦੋਂ ਲੋਹੜੀ ਦੇ ਦਿਨ ਆਉਂਦੇ ਆ, ਪ੍ਰਸ਼ਾਸਨ ਵੱਲੋਂ ਥੋੜਾ ਬਹੁਤਾ ਜਿਹੜਾ ਧਰ ਪਕੜ ਕਰ ਦਿੱਤੀ ਜਾਂਦੀ ਆ, ਪਰ ਅਸਲ ਦੇ ਵਿੱਚ ਜਿਹੜਾ ਪ੍ਰੋਪਰ ਐਕਸ਼ਨ ਹੋਣਾ ਚਾਹੀਦਾ ਵਾ, ਉਹ ਨਹੀਂ ਹੋ ਰਿਹਾ। ਸੋ ਇਸ ਕਰਕੇ ਕਾਫੀ ਲੋਕਾਂ ਦੀ ਜਾਨ ਜਾ ਰਹੀ ਹੈ। ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਵਾ, ਪਰ ਲੋਕ ਫਿਰ ਵੀ ਨਹੀਂ ਅਵੇਅਰ ਹੋ ਰਹੇ। ਉਹ ਬਹੁਤ ਮਾੜੀ ਗੱਲ ਹੈ।
ਕਾਰਨ ਕੀ ਸਮਝਦੇ ਪ੍ਰਸ਼ਾਸਨ ਨੂੰ? ਲਗਾਤਾਰ ਇਹਦੀ ਕੰਪਲੇਂਟਾਂ ਜਾ ਰਹੀਆਂ, ਕਈ ਮੌਤਾਂ ਹੋ ਰਹੀਆਂ।
ਦੇਖੋ ਜੀ, ਪ੍ਰਸ਼ਾਸਨ ਦੇ ਨਾਲ ਨਾਲ ਸਾਂਠ-ਗਾਂਠ ਹੁੰਦੀ ਆ, ਆਪਾਂ ਸਾਰੇ ਜਾਣਦੇ ਆ। ਸਾਰੇ ਜਿਹੜਾ ਵਾ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਸਾਰਿਆਂ ਵੱਲੋਂ ਜਿਹੜਾ ਵਾ ਲੋਕਲ ਜਿਹੜੇ ਪੁਲਿਸ ਸਟੇਸ਼ਨ ਹੁੰਦੇ ਆ, ਸਾਰਿਆਂ ਵੱਲ ਜਿਹੜੇ ਹਫਤੇ ਵਗੈਰਾ ਲੱਗੇ ਹੁੰਦੇ ਆ ਔਰ ਸਾਰਿਆਂ ਨੂੰ ਪਤਾ ਵਾ ਕਿਸ ਤਰੀਕੇ ਨਾਲ ਕੀ ਕੰਮ ਚੱਲਦੇ ਆ। ਔਰ ਇਸ ਕਰਕੇ ਜਿਹੜਾ ਵਾ ਇਹ ਕੰਮ ਜਿੰਨੀ ਮਰਜ਼ੀ ਕਹਿਣ ਨੂੰ ਭਾਵੇਂ ਸਖਤੀ ਕਹਿ ਦੇਣ, ਪਰ ਕੋਈ ਸਖਤੀ ਨਹੀਂ ਹੋ ਰਹੀ ਹੈਗੀ।
ਪਰ ਇਹੋ ਜਿਹੀ ਜਾਗਰੂਕਤਾ ਨਾਲ ਕੀ ਲੋਕ ਜਾਗਰੂਕ ਹੋ ਰਹੇ ਆ?
ਦੇਖੋ, ਪ੍ਰਯਾਸ ਜਿਹੜਾ ਵਾ ਪ੍ਰਯਾਸ ਕਰਨਾ ਚਾਹੀਦਾ ਵਾ, ਔਰ ਜੇ ਬਿਲਕੁਲ ਵੀ ਨਾ ਕੁਝ ਕਰੀਏ ਤਾਂ ਫਿਰ ਵੀ ਨਹੀਂ ਨਾ ਬਣਦੀ ਗੱਲ। ਇਸ ਕਰਕੇ ਜਿਹੜਾ ਸਾਡੇ ਵੱਲੋਂ ਜਿਹੜਾ ਪ੍ਰਯਾਸ ਹੁੰਦਾ ਵਾ ਔਰ ਆਪਾਂ ਨੂੰ ਪੋਜ਼ਿਟਿਵ ਰਿਜ਼ਲਟ ਮਿਲਦਾ ਵਾ ਔਰ ਅਸੀਂ ਪ੍ਰਯਾਸ ਕਰਦੇ ਰਵਾਂਗੇ ਇਦਾਂ ਦੇ।
ਲੋਹੜੀ ਦਾ ਤੇ।